ਸੋਰਠ ਮਹੱਲਾ ਪੰਜਵਾ। ਗੁਰ ਪੂਰੇ ਕੀਤੀ ਪੂਰੀ,
ਇਹ ਭਾਈ ਪੂਰਨ ਸਤਿਗੁਰਾਂ ਅੰਮ੍ਰਿਤਸਰ ਸਾਹਿਬ ਰਚਣ ਦੀ, ਗੁਰੂ ਗ੍ਰੰਥ ਸਾਹਿਬ ਰਚਣ ਦੀ, ਹਰਿਮੰਦਰ ਸਾਹਿਬ ਰਚਣ ਦੀ, ਆਪਦੇ ਪਿਆਰੇ ਗੁਰਸਿੱਖਾਂ ਦੀ ਰੱਖਿਆ ਕਰਨ ਦੀ ਇਹ ਪੂਰੀ ਕੀਤੀ ਹੈ। ਭਗਤੀ ਵੀ ਪੂਰੀ ਕਰ ਦਿੱਤੀ ਆਪਦੇ ਸੇਵਕਾਂ ਦੀ।
ਰਵ ਰਵ ਰਹਿਆ ਭਰਪੂਰੀ।
ਐਸੀ ਬਖਸ਼ਿਸ਼ ਕੀਤੀ ਵਾਹਿਗੁਰੂ ਸਾਰਿਆਂ ਥਾਂ 'ਚ ਭਰਪੂਰ ਹੈ, ਲਵਾ ਲਵ ਜੋ ਭਰਿਆ ਹੋਇਆ ਹੈ ਅਤੇ ਸਾਰੇ ਤੱਤਾਂ 'ਚ ਰਵ ਰਿਹਾ ਮਿਲ ਰਿਹਾ ਹੈ, ਸਾਰਿਆਂ ਪਦਾਰਥਾਂ 'ਚ ਵੀ ਮਿਲ ਰਿਹਾ ਹੈ। ਉਹ ਭਰਪੂਰ ਵਿਆਪਕ ਜਾਣ ਲਿਆ, ਉਸ ਆਨੰਦ ਨੂੰ ਪਾ ਕੇ ਭਰਪੂਰੀ ਲਵਾ ਲਵ ਭਰ ਰਹੇ ਹਾਂ।
ਖੇਮ ਕੁਸਲ ਭਇਆ ਇਸਨਾਨਾ,
ਖੇਮ ਕੁਸਲ ਸੁਖ ਸਾਨ ਦੇ ਨਾਲ ਇਸ਼ਨਾਨ ਹੋਇਆ ਹੈ। ਖੇਮ ਰੱਖਿਆ ਹੋਈ ਹੈ ਤੇ ਕੁਸਲ ਸੁਖ ਹੋਇਆ ਹੈ, ਸਾਰੀ ਰੱਖਿਆ ਹੋਈ ਸੁਖ ਵੀ ਹੋਇਆ। ਇਉਂ ਆਪ ਪ੍ਰਾਪਤੀ ਦੀ ਪ੍ਰਾਪਤੀ, ਪ੍ਰਾਪਤੀ ਰੱਖਿਆ ਰੂਪ ਸਰੂਪ ਦਾ ਸੁਣਿਆ ਮੰਨਿਆ ਮਨ ਕੀਤਾ ਭਾਵ ਰੂਪ ਬ੍ਰਹਮ ਵੇਤਿਆਂ ਦੇ ਇਸ਼ਨਾਨ ਕੀਤਾ ਆਤਮ ਰੂਪੀ ਤੀਰਥ ਵਿੱਚ।
ਪਾਰ ਬ੍ਰਹਮ ਬਿਟੋ ਕੁਰਬਾਨਾ।
ਉਸ ਪਾਰ ਬ੍ਰਹਮ ਪਰਮੇਸ਼ਰ ਦੇ ਵਿੱਟੋਂ ਉੱਪਰੋਂ ਕੁਰਬਾਨ ਬਲਿਹਾਰ ਜਾਂਦੇ ਹਾਂ।
ਗੁਰ ਕੇ ਚਰਨ ਕਵਲ ਹਿਰਦ ਧਾਰੇ,
ਜਿਨ੍ਹਾਂ ਨੂੰ ਭਾਈ ਗੁਰੂ ਸਾਹਿਬ ਦੇ ਚਰਨ ਪੂਜਨੀਕ ਕੌਲਵਤ ਪ੍ਰਕਾਸ਼ ਮੈਂ ਹਿਰਦੇ 'ਚ ਧਾਰਨ ਕਰ ਲਏ ਹਨ,
ਬਿਘਨ ਨ ਲਾਗੈ ਤਿਲ ਕਾ ਕੋਈ।
ਉਹਨਾਂ ਨੂੰ ਤਿਲ ਜਿੰਨਾ ਵੀ ਕੋਈ ਰਤਾ ਜਿੰਨਾ ਵੀ ਕੋਈ ਵਿਘਨ ਨਹੀਂ ਲੱਗਦਾ ਹੈ। ਤਿਲਕ ਜਾਣ ਵਾਲਾ ਵਿਘਨ ਕਿਸੇ ਪ੍ਰਕਾਰ ਦਾ ਤਿਲ ਮਾਤਰ ਜਰਾ ਮਾਤਰ ਵਿਘਨ ਨਹੀਂ ਲੱਗਦਾ ਹੈ। ਤਿਲ ਰੂਪ ਜਿਹੜੀ ਮਾਇਆ ਹੈ, ਇਹਦਾ ਵਿਘਨ ਨਹੀਂ ਕੋਈ ਲੱਗਦਾ।
ਕਾਰਜ ਸਗਲ ਸਵਾਰੇ।
ਸਾਰੇ ਕਾਰਜ ਉਹਨਾਂ ਦੇ ਮਹਾਰਾਜ ਸਾਹਿਬ ਸਵਾਰ ਦਿੱਤੇ ਲੋਕ ਪਰਲੋਕ ਦੇ।
ਰਹਾਉ ਮਿਲ ਸਾਧੂ ਦੁਰਮਤ ਖੋਏ,
ਸਾਧ ਸੰਗਤ ਨਾਲ ਮਿਲ ਕੇ ਜਿਹਨਾਂ ਨੂੰ ਖੋਟੀ ਮਤ ਸ਼ਰਾਬ ਪੀਣੀ, ਮਾਸ ਖਾਣਾ, ਚੋਰੀ ਜਾਰੀ ਠੱਗੀ ਕਰਨੀ, ਇਹ ਖੋਟੀ ਮਤ ਜਿਹਨਾਂ ਨੂੰ ਸਾਧ ਸੰਗਤ ਨਾਲ ਮਿਲ ਕੇ ਗੁਆ ਦਿੱਤੀ ਹੈ।
ਪਤਿਤ ਪਨੀਤ ਸਭ ਹੋਏ।
ਉਹ ਭਾਈ ਪਾਪੀ ਵੀ ਸਾਰੇ ਪਵਿੱਤਰ ਹੋ ਗਏ ਮਹਾਰਾਜ ਦੀ ਕਿਰਪਾ ਦ੍ਰਿਸ਼ਟੀ ਕਰਕੇ।
ਰਾਮਦਾਸ ਸਰੋਵਰ ਨਾਤੇ,
ਇਹ ਅੰਮ੍ਰਿਤਸਰ ਸਾਹਿਬ ਰਾਮਦਾਸ ਸਰੋਵਰ ਜਿਹੜੇ ਇਸ਼ਨਾਨ ਕਰਦੇ ਐ,
ਸਭ ਲਾਥੇ ਪਾਪ ਕਮਾਤੇ।
ਅੱਗੇ ਵਾਸਤੇ ਜਿਹੜੇ ਸਹੁੰ ਪਾ ਦਿੰਦੇ ਐ, ਮੁੜ ਕੇ ਨਹੀਂ ਕਰਦੇ, ਉਹਨਾਂ ਦੇ ਕਮਾਏ ਹੋਏ ਪਾਪ ਸਾਰੇ ਲਹਿ ਜਾਂਦੇ ਐ। ਇਉਂ ਜਿਹੜੇ ਆਦਮੀ ਸਾਧ ਸੰਗਤ ਜੀ ਪਾਪ ਕਰੇ ਪੰਚਾਂ ਕੇ ਬਸਰੇ, ਤੀਰਥ ਨਹਾਏ ਕਹੇ ਸਭ ਉਤਰੇ। ਤੀਰਥਾਂ ਨਹਾ ਕੇ ਪੰਜਾਂ ਕਾਮ ਕ੍ਰੋਧ ਵਿੱਚ ਬਸ ਪੈ ਕੇ ਪਾਪ ਕਰਦੇ ਐ, ਤੀਰਥਾਂ ਤੇ ਨਹਾ ਕੇ ਕਹਿੰਦੇ ਉਤਰ ਗਏ, ਤੇ ਬਹੁੜ ਕਮਾਵੇ ਫਿਰ ਹੋਏ ਨਿਸੰਕ, ਫੇਰ ਕਮਾਉਣ ਲੱਗ ਜਾਂਦੇ ਨਿਸੰਕ ਹੋ ਕੇ ਵੀ ਚੱਲ ਫੇਰ ਆਉਂਦੀ ਦੀਵਾਲੀ ਨੂੰ ਲਾਹ ਆਵਾਂਗੇ। ਉਹਨਾਂ ਦੇ ਪਾਪ ਨਹੀਂ ਲਹਿਣੇ। ਉਹਨਾਂ ਬਾਬਤ ਕਹਿੰਦੇ ਜੰਪਰ ਬਾਂਧ ਖਰੇ ਕਲੰਕ, ਉਹ ਜਮਾਂ ਦੀ ਪੁਰੀ ਚ ਕਲੰਕਾਂ ਦੇ ਨਾਲ ਬੰਨ੍ਹ ਕੇ ਖੜੇ ਜਾਣਗੇ, ਲਿਜਾਏ ਜਾਣਗੇ। ਇਸ ਕਰਕੇ ਭਾਈ ਇੱਕ ਵਾਰੀ ਜਿਹੜੇ ਔਗੁਣ ਕੀਤੇ ਉਹਨਾਂ ਨੂੰ ਮੇਟਣ ਵਾਸਤੇ ਮਹਾਰਾਜ ਸਾਹਿਬ ਦੀ ਸ਼ਰਨ ਲੈਣੀ ਚਾਹੀਦੀ ਹੈ। ਅੱਗੇ ਵਾਸਤੇ ਨੇਮ ਕਰਨਾ ਚਾਹੀਦਾ ਕਿ ਅਸੀਂ ਕਦੇ ਸ਼ਰਾਬ ਨਹੀਂ ਪੀਵਾਂਗੇ, ਕਦੇ ਪਾਪ ਨਹੀਂ ਕਰਾਂਗੇ, ਚੋਰੀ ਯਾਰੀ ਨਹੀਂ ਕਰਾਂਗੇ। ਉਹਨਾਂ ਤਾਂ ਕਮਾਏ ਹੋਏ ਸਾਰੇ ਪਾਪ ਲਹਿ ਜਾਂਦੇ ਹਨ। ਇਸ ਤਰ੍ਹਾਂ ਰਾਮ ਦੇ ਦਾਸ ਜੋ ਸੰਤ ਭਗਤ ਹੈ, ਉਹਨਾਂ ਸਰੋਵਰ ਸੰਗਤ ਵੀ ਜਿਹੜੇ ਇਸ਼ਨਾਨ ਕਰਦੇ ਹੈ ਸਾਰੇ ਅੰਮ੍ਰਿਤਸਰ ਸਾਹਿਬ, ਇਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਹਿਬ ਜੀ ਚੌਹਾਂ ਪਾਤਸ਼ਾਹਾਂ ਦਾ ਸਰੋਵਰ ਹੈ ਗੁਰਾਂ ਦਾ, ਇਹਦੇ ਵਿੱਚ ਜੋ ਮਹਾਰਾਜ ਦੀ ਬਾਣੀ ਪੜ੍ਹਨੀ ਸੁਣਨੀ ਇਸ਼ਨਾਨ ਕਰਦੇ ਹੈ, ਸਾਰੇ ਉਹਨਾਂ ਦੇ ਕਮਾਏ ਜਨਮ ਜਨਮਾਂਤਰਾਂ ਦੇ ਪਾਪ ਲਹਿ ਜਾਂਦੇ ਹਨ।
ਗੁਣ ਗੋਬਿੰਦ ਨਿਤ ਗਾਈਐ,
ਹੇ ਭਾਈ ਗੋਬਿੰਦ ਪਰਮੇਸ਼ਰ ਦੇ ਗੁਣ ਨਿਤਾ ਪ੍ਰਤੀ ਗਾਉਣਾ ਕਰੀਏ।
ਸਾਧ ਸੰਗ ਮਿਲ ਧਿਆਈਐ।
ਸਾਧ ਸੰਗਤ ਮਿਲ ਕਰਕੇ ਉਹ ਪਰਮੇਸ਼ਰ ਨੂੰ ਧਿਆਉਂਦੇ ਰਹੀਏ ਹਰ ਵਕਤ, ਧਿਆ ਕਰ ਬਿਰਤੀ ਕਰਕੇ।
ਮਨ ਬਾਂਛਤ ਫਲ ਪਾਏ,
ਇਉਂ ਜੋ ਮਨ ਚ ਬਾਂਛ ਇੱਛਾ ਕਰੋਗੇ, ਧਰਮ ਅਰਥ ਕਾਮ ਮੋਖ ਸਾਰੇ ਫਲ ਪਾ ਲਏ।
ਗੁਰ ਪੂਰਾ ਹਿਰਦੈ ਧਿਆਏ।
ਜਿਨ੍ਹਾਂ ਨੂੰ ਪੂਰਨ ਸਤਿਗੁਰੂ ਜੀ ਨੂੰ ਹਿਰਦੇ 'ਚ ਧਿਆਉਣਾ ਕੀਤਾ, ਹਰ ਵਕਤ ਅੰਗ ਸੰਗ ਜਾਣਦੇ ਐ।
ਗੁਰ ਗੋਪਾਲ ਆਨੰਦ,
ਗੁਰੂ ਸਾਹਿਬ ਅਕਾਲ ਪੁਰਖ ਰੂਪ ਹੈ, ਆਨੰਦ ਸਰੂਪ ਹਨ ਪਰਮੇਸ਼ਰ ਰੂਪ ਗੁਰੂ ਜੀ।
ਜਪ ਜਪ ਜੀਵੈ ਪਰਮਾਨੰਦ।
ਜਿਹੜੇ ਮਹਾਰਾਜ ਦੇ ਜਾਪ ਨੂੰ ਜਪਦੇ ਆ, ਉਹ ਜਪ ਜਪ ਕੇ ਜਿਉਂਦੇ ਹੋ ਜਾਂਦੇ, ਉਹਨੂੰ ਪਰਮਾਨੰਦ ਵੱਡਾ ਬ੍ਰਹਮਾਨੰਦ ਪ੍ਰਾਪਤ ਹੋ ਜਾਂਦਾ ਹੈ।
ਜਨ ਨਾਨਕ ਨਾਮ ਧਿਆਇਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਨਾਂ ਤਾਂ ਭਾਈ ਮਹਾਰਾਜ ਦੇ ਨਾਮ ਨੂੰ ਧਿਆਉਣਾ ਕੀਤਾ ਹੈ।
ਪ੍ਰਭ ਆਪਣਾ ਬਿਰਦ ਰਖਾਇਆ।
ਪ੍ਰਭੂ ਅਕਾਲ ਪੁਰਖ ਨੇ ਆਪ ਦਾ ਬਿਰਦ ਪਰਨ ਰਖਾ ਲਿਆ, ਆਪ ਦੇ ਸੇਵਕ ਜਾਣ ਕੇ ਰੱਖਿਆ ਕੀਤੀ। ਇਹ ਪਰਨ ਸੀ ਜੋ ਸ਼ਰਨ ਆਵੇ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦੋ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।